ਗੁਰਦੁਆਰੇ ਦਾ ਗ੍ਰੰਥੀ ਤਿੰਨ ਵਜੇ ਉੱਠੇ, ਤਿੰਨ ਵਜੇ ਉੱਠ ਕੇ ਗੁਰਦੁਆਰੇ ਆ ਕੇ ਇਸ਼ਨਾਨ ਕਰਕੇ ਪ੍ਰਕਾਸ਼ ਕਰੇ, ਤੇ ਤੂੰ ਉੱਠਿਆ ਨੌਂ ਵਜੇ ਅੱਖਾਂ ਮਲ ਕੇ। ਤੂੰ ਨੌਂ ਵਜੇ ਸੁੱਤਾ ਉੱਠਿਆ ਵਾ ਤੇ ਤੂੰ ਜਾ ਕੇ ਗੁਰਦੁਆਰੇ ਦੇ ਗ੍ਰੰਥੀ ਦਾ ਰੋਅਬ ਪਾਉਣਾ ਵਾ। ਪਿੰਡ ਦੇ ਵਿੱਚੋਂ ਉਗਰਾਹੀਆਂ ਕਰਕੇ ਕਬਰਾਂ ਪੱਕੀਆਂ ਕਰਤੀਆਂ, ਪਿੰਡ ਦੇ ਵਿੱਚੋਂ ਉਗਰਾਹੀਆਂ ਕਰਕੇ ਡੇਰੇ ਪੱਕੇ ਕਰਤੇ, ਪਿੰਡ ਦੇ ਵਿੱਚੋਂ ਉਗਰਾਹੀਆਂ ਕਰਕੇ ਲੰਮੇ ਝੱਗੇ ਵਾਲੇ ਸਾਧਾਂ ਨੂੰ ਫੋਰਚੂਨਰਾਂ ਲੈ ਤੀਆਂ, ਮਰਸਡੀਆਂ ਲੈ ਤੀਆਂ, B M W ਲੈ ਤੀਆਂ। ਤੇ ਗੁਰਦੁਆਰੇ ਦੇ ਗ੍ਰੰਥੀ ਨੇ ਕਿਤੇ ਕਿਸ਼ਤਾਂ ਤੇ ਸਪਲੈਂਡਰ ਕਢਾ ਲਿਆਂਦਾ ਤੇ ਸਾਰੇ ਪਿੰਡ ਦੀਆਂ ਨੀਂਦਾਂ ਉੱਡ ਗਈਆਂ, ਹਾਏ ਗ੍ਰੰਥੀ ਨੇ ਸਪਲੈਂਡਰ ਲੈ ਲਿਆ। ਉਹ ਕਮੇਟੀ ਨੇ ਬੋਲਣਾ ਕੀ ਬੋਲਣਾ ਨਹੀਂ ਬੋਲਣਾ ਪਤਾ ਨਹੀਂ, ਪਿੰਡ ਵਾਲਿਆਂ ਦੀਆਂ ਵੱਖਰੀਆਂ ਨੀਂਦਾਂ ਉੱਠ ਉੱਡ ਗਈਆਂ ਵਾ। ਉੱਡੀਆਂ ਕਿਹਨਾਂ ਦੀਆਂ? ਜਦੋਂ ਗ੍ਰੰਥੀ ਤਿੰਨ ਵਜੇ ਜਾ ਕੇ ਪ੍ਰਕਾਸ਼ ਕਰਦਾ ਸੀ, ਉਸ ਗ੍ਰੰਥੀ ਦਾ ਰੋਅਬ ਪਾਉਣ ਵਾਲੇ ਜਿਹੜੇ ਦਸ ਵਜੇ ਸੁੱਤੇ ਉੱਠਦੇ ਸੀ, ਉਹਨਾਂ ਦੀਆਂ ਨੀਂਦਾਂ ਉੱਡੀਆਂ। ਫੇਰ ਅਸੀਂ ਆਖਣਾ ਸਾਡੇ ਬੱਚੇ ਗੁਰਮਤਿ ਵਾਲੇ ਬੰਨੇ ਨਹੀਂ ਆਉਂਦੇ, ਫੇਰ ਅਸੀਂ ਆਖਣਾ ਸਾਡੇ ਬੱਚੇ ਪਾਠ ਨਹੀਂ ਸਿੱਖਦੇ। ਸਿੱਖਣਗੇ ਵੀ ਕਿਵੇਂ? ਜੀਣਾ ਹਰਾਮ ਤੇ ਅਸੀਂ ਆਪ ਕੀਤਾ ਆਪਣੇ ਗ੍ਰੰਥੀਆਂ ਦਾ। ਉਹਨੇ ਮੋਟਰਸਾਈਕਲ ਕਢਾ ਲਿਆਂਦਾ, ਅਸੀਂ ਜੀਣਾ ਹਰਾਮ ਕਰਤਾ ਉਹਦਾ। ਤੇ ਬਾਬੇ ਦੇ ਕੋਲ ਬੜੀਆਂ ਬੜੀਆਂ B M W ਮਰਸਡੀਆਂ ਵਾ, ਉਧਰ ਅਸੀਂ ਬੋਲਣ ਲਈ ਤਿਆਰ ਨਹੀਂ ਗੇ।